So Fateh Singh, here you go boy, come on. ਚਲੋ ਬੋਏ ਚੱਲੀਏ ਸਕੂਲ, ਚਲੋ ਬੋਏ ਚੱਲੀਏ ਸਕੂਲ। ਨੇ ਇੱਥੇ ਸਾਈਕਲ ਰੱਖ ਦਿੱਤਾ ਈ। ਆ ਜਾ ਪੁੱਤ, ਹਾਏ ਹਾਏ, ਜਲਦੀ ਆਓ। Oh my God, Tegroop. That's bad, you know that. Hey ਫਤਿਹ, ਦੋਨੇ ਭਰਾ ਵੜ ਜਾਓ ਅੰਬਰੇਲੇ ਵਿੱਚ। ਮੇਰੇ ਕੋਲ ਮੇਰਾ ਕੋਟ ਹੈਗਾ, ਅੰਬਰੇਲੇ 'ਚ ਵੜ।
ਨਹੀਂ।
ਇੰਨੀ ਰੇਨਿੰਗ ਦੇ ਵਿੱਚ ਵੀ ਫਤਿਹ ਸਿੰਘ ਆਇਆ ਸਕੂਲ। ਇਹਨੇ ਫਤਿਹ ਸਿੰਘ ਇਹ ਕੱਪੜੇ ਵੀ ਜਿਹੜੀਆਂ ਬਾਹਾਂ ਇਹਨਾਂ ਆ ਵੀ ਗਿੱਲੀਆਂ। ਸੋ ਘਰ ਜਾ ਕੇ ਕਰਦੀ ਹਾਂ ਚੇਂਜ। ਓ ਮਾਈ ਗੋਡ, ਮੈਂ ਪੁੱਠੇ ਸਿੱਧੇ ਇੱਥੇ ਮੂੰਹ ਬਣਾਉਣ ਡਈ ਆ ਤੇ ਮੇਰਾ ਸਾਰਾ ਫੇਸ ਵੀ ਗਿੱਲਾ ਹੋ ਚੁੱਕਾ ਸੀ। ਅੱਗੋਂ ਅੱਗੋਂ ਪੱਗ ਵੀ ਥੋੜੀ ਗਿੱਲੀ ਨਜ਼ਰ ਆਉਂਦੀ ਆ। ਓ ਮਾਈ ਗੋਡ। ਸੋ ਲਓ ਜੀ, ਇਹ ਸਾਰਾ ਸਮਾਨ ਹੋ ਗਿਆ ਹੈ ਤੇ ਇੱਧਰ ਲਾਉਣ ਲੱਗੀ ਹਾਂ ਕੜਾਹੀਆਂ। ਵਾਹਿਗੁਰੂ ਵਾਹਿਗੁਰੂ। ਸੋ ਲਓ ਜੀ ਗਾਇਸ, ਫਤਿਹ ਸਿੰਘ ਦਾ ਬ੍ਰੇਕਫਾਸਟ ਹੋ ਗਿਆ change. Oh my God. So Fateh Singh, here you go boy, come on. So Fateh Singh ਨੂੰ ਕਰਵਾਉਂਦੇ ਆ ਬ੍ਰੇਕਫਾਸਟ ਤੇ ਮੈਂ ਹੁੰਨੀ ਆ ਰੈਡੀ ਸ਼ੈਡੀ। So here you go boy, here you go, my baby. Hey my baby.
Bye.
Bye. So ਲਓ ਜੀ ਗਾਇਸ, ਅੱਜ everything is tidy up because morning ਹੋ ਚੁੱਕੀ ਆ, ਬੱਚੇ ਚੱਲੇ ਆ ਸਕੂਲ ਤੇ ਮੈਂ ਵੀ ਕਰਦੀ ਆ ਡ੍ਰੌਪ। ਥੋੜਾ ਜਿਹਾ ਨਾ ਕਰਟਨ ਮੈਂ ਕਿਹਾ ਥੋੜਾ ਸੈਟ ਆਊਟ ਕਰ ਹੀ ਜਾਂਦੀ ਆ ਪ੍ਰੋਪਰਲੀ। ਸੋ ਲਓ ਜੀ, everything is done guys. ਮੈਂ ਸਾਰਾ ਕੁਝ ਨਾ ਪਹਿਲੇ ਫਟਾਫਟ ਕਲੀਨ ਅਪ, ਟਾਈਡੀ ਅਪ ਕਰ ਲਿਆ ਸੀ, ਬਾਕੀ ਦੇ ਕੁਝ ਕੱਲ੍ਹ ਕੀਤਾ ਸੀ ਰਾਤ ਨੂੰ। So everything is okay. ਸੋ ਲਓ ਜੀ ਗਾਇਸ, ਚੱਲਦੇ ਆ, ਬੱਚਿਆਂ ਨੂੰ ਕਰਦੇ ਆ drop shop school. Guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, Daily routine, dailyvlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਸਵੇਰ ਸਵੇਰ ਵੇਖ ਲਓ ਕਿੰਨੀ ਬਾਹਰ ਹਨੇਰਾ ਆ ਤੇ ਚੱਲੇ ਆ ਸਕੂਲ, ਬੱਚਿਆਂ ਨੂੰ ਕਰਦੇ ਆ ਡ੍ਰੌਪ। ਸਵੇਰ ਦੇ ਉੱਠੇ ਆ, ਐਕਚੁਅਲੀ 4:30 ਅੱਜ ਉੱਠ ਗਏ ਸੀ। ਸੋ ਸਾਰਾ ਕੁਛ ਐਵਰੀਥਿੰਗ is done, ਬਾਕੀ ਮੈਂ ਰਾਤ ਨੂੰ ਹੀ ਬਾਕੀ ਕਰਕੇ ਸੋ ਜਾਂਦੀ ਹੁੰਦੀ ਆ। ਸੋ ਹੁਣ ਚੱਲਦੇ ਆ ਸਕੂਲ, ਕਰਦੇ ਆ ਬੱਚਿਆਂ ਨੂੰ ਡ੍ਰੌਪ ਐਂਡ ਹੋ ਗਈ ਆ, ਵੇਖ ਲਓ ਮਾਰਨਿੰਗ। ਮਾਰਨਿੰਗ ਰੂਟੀਨ ਵਿੱਚ ਤੁਹਾਡੇ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਗਾਇਸ। ਸੋ ਮਿਲਦੇ ਆ ਗਾਇਸ। ਗਾਇਸ, ਫਤਿਹ ਸਿੰਘ ਚੱਲਿਆ ਸਕੂਲ, ਰੈਡੀ ਸ਼ੈਡੀ boy.
Hi guys, welcome back to the channel. Like, share, subscribe.
Well done, boy. So guys, my cheeky monkey ਚੱਲਿਆ school. Love me, oh my baby. I love you, Baba. Love you. ਚਲੋ ਬੋਏ ਚੱਲੀਏ ਸਕੂਲ, ਚਲੋ ਬੋਏ ਚੱਲੀਏ ਸਕੂਲ, ਚਲੋ ਬੋਏ ਚੱਲੀਏ ਸਕੂਲ। ਸੋ ਗਾਇਸ, ਵੇਖ ਲਓ ਹਜੇ ਕਿੰਨਾ ਹਨੇਰਾ, ਓ ਮਾਈ ਗੋਡ। ਸੋ ਗਾਇਸ, ਫਤਿਹ ਸਿੰਘ ਨੂੰ ਕਰਵਾ ਦਿੱਤਾ ਸੀ ਮੈਂ ਬ੍ਰੇਕਫਾਸਟ। ਤੇ ਸੋ ਫਤਿਹ ਸਿੰਘ, ਤੇਰੀ ਬੋਟਲ ਤੇ ਰਹਿ ਗਈ ਬੱਬਾ। Here you go boy, Here you go. Let's go, guys. Go then, go quickly. Fateh Singh, where's the Tegrup?
It's raining.
Tegrup, I think ਚਲਾ ਗਈ। It is raining. Oh my God, look that, ਕਿਸੇ ਡੰਗਰ ਨੇ ਇੱਥੇ ਸਾਈਕਲ ਰੱਖ ਦਿੱਤਾ ਈ। ਆ ਜਾ ਪੁੱਤ। ਹਾਏ ਹਾਏ, ਜਲਦੀ ਆਓ। Oh my God, Tegrup. That's bad, you know that. Hey ਆ ਫਤਿਹ, ਦੋਨੇ ਭਰਾ ਵੜ ਜਾਓ ਅੰਬਰੇਲੇ ਵਿੱਚ। ਮੇਰੇ ਕੋਲ ਮੇਰਾ ਕੋਟ ਹੈਗਾ, ਅੰਬਰੇਲੇ 'ਚ ਵੜ।
ਨਹੀਂ, ਤੂੰ
ਇੰਨੀ ਰੇਨਿੰਗ ਦੇ ਵਿੱਚ ਵੀ ਫਤਿਹ ਸਿੰਘ ਆਇਆ ਸਕੂਲ। ਇਹਨੇ ਫਤਿਹ ਸਿੰਘ। Oh my God. Go then, go then. So Fateh Singh the school. So guys, ਮੈਂ ਹੁਣ ਚੱਲੀ ਹਾਂ ਘਰ ਨੂੰ। ਸਾਰੇ ਜਣੇ ਮੀਂਹ ਦੇ ਵਿੱਚ ਭਿੱਜ ਭਿੱਜ ਕੇ ਬੱਚਿਆਂ ਨੂੰ ਕਰਦੇ ਪਏ ਆ ਡ੍ਰੌਪ ਤੇ ਅਸੀਂ ਅੱਜ ਅਰਲੀ ਆ ਗਏ ਸੀ, ਐਕਚੁਅਲੀ ਥੋੜਾ ਜਿਹਾ ਅਰਲੀ ਆ ਗਏ ਸੀ, ਬਟ ਟਾਈਮ ਸਿਰ ਪਹੁੰਚ ਗਏ ਆ। ਸੋ ਚੱਲਦੇ ਆ ਘਰ, ਮਿਲਦੇ ਆ ਤੁਹਾਨੂੰ ਘਰ ਜਾ ਕੇ। ਸੋ ਲੋ ਜੀ ਗਾਇਸ, ਫਾਈਨਲੀ ਮੈਂ ਬੈਠ ਚੁੱਕੀ ਹਾਂ ਬੱਸ 'ਤੇ ਤੇ ਮੇਰਾ ਕੋਟ ਸਾਰਾ ਹੀ ਗਿੱਲਾ ਹੋ ਗਿਆ because ਇੰਨੀ ਫਾਸਟ ਫਾਸਟ ਰੇਨਿੰਗ ਸੀ ਤੇ ਅੰਬਰੇਲਾ ਸਾਡੇ ਕੋਲ ਸੀ ਇੱਕ ਮਾਰਨਿੰਗ ਟਾਈਮ ਤੇ। ਤੇਗਰੂਪ ਨੇ ਤੇ ਫਤਿਹ ਨੂੰ ਮੈਂ ਥੋੜਾ ਥੋੜਾ ਟਾਈਮ ਦਿੱਤਾ, ਮੈਂ ਕਿਹਾ ਚਲੋ, ਤੇ ਤੇਗਰੂਪ ਦੀ ਨਾ ਲਾਈਕ ਕਲਾਸ ਥੋੜੀ ਜਲਦੀ ਓਪਨ ਹੋ ਜਾਂਦੀ ਆ ਤੇ ਫਤਿਹ ਦੀ ਥੋੜੀ ਲੇਟ ਹੁੰਦੀ ਆ 15 ਮਿੰਟ। ਫਿਰ ਅਸੀਂ ਵੇਟ ਕਰਦੇ ਤੇ ਉਹ ਨਾ ਇੰਨਾ ਫਾਸਟ ਮੀਂਹ ਆ ਗਿਆ ਸੀ ਤੇ ਮੈਂ ਫਤਿਹ ਨੂੰ ਅੰਬਰੇਲਾ ਦੇ ਦਿੱਤਾ ਤੇ ਮੈਂ ਕਿਹਾ ਬੱਚਾ ਸੇਫ ਰਵੇ, ਮੈਂ ਤੇ ਚੱਲ ਕੋਈ ਨਾ ਘਰ ਜਾ ਕੇ ਚੇਂਜ ਕਰ ਲੂੰਗੀ। ਸੋ ਫਾਈਨਲੀ ਹੁਣ ਮੈਂ ਬੈਠੀ ਹਾਂ ਬੱਸ 'ਚ ਤੇ ਮੇਰੇ ਕੱਪੜੇ ਵੀ, ਜਿਹੜੀਆਂ ਬਾਹਾਂ ਨਾ, ਆ ਵੀ ਗਿੱਲੀਆਂ। ਸੋ ਘਰ ਜਾ ਕੇ ਕਰਦੀ ਹਾਂ ਚੇਂਜ। ਓ ਮਾਈ ਗੋਡ, ਮੈਂ ਪੁੱਠੇ ਸਿੱਧੇ ਇੱਥੇ ਮੂੰਹ ਬਣਾਉਣ ਡਈ ਹਾਂ ਤੇ ਮੇਰਾ ਸਾਰਾ ਫੇਸ ਵੀ ਗਿੱਲਾ ਹੋ ਚੁੱਕਾ ਸੀ। ਅੱਗੋਂ ਅੱਗੋਂ ਪੱਗ ਵੀ ਥੋੜੀ ਗਿੱਲੀ ਨਜ਼ਰ ਆਉਂਦੀ। ਓ ਮਾਈ ਗੋਡ। ਸੋ ਮੈਂ ਕਿਹਾ ਪੁੱਠੇ ਸਿੱਧੇ ਫੇਸ ਬਣਾ ਲਾਂ। ਸੋ ਪਹੁੰਚਦੀ ਹਾਂ ਘਰ ਤੇ ਮਿਲਦੀ ਹਾਂ ਗਾਇਸ ਤੁਹਾਨੂੰ। ਜੀ ਗਾਇਸ, ਆ ਗਈ ਹਾਂ ਘਰ। ਘਰ ਆ ਕੇ ਹੁਣ ਪੀਤੀ ਆ ਮੈਂ ਕੱਪ ਆਫ ਟੀ ਤੇ ਇੰਨੀ ਠੰਡ ਲੱਗਣ ਦੀ, ਵਲੋਗਿੰਗ ਮੈਂ ਕੀਤੀ ਨਹੀਂ। ਸੋ ਮੈਂ ਕੱਪੜੇ ਵਗੈਰਾ ਚੇਂਜ ਕਰਕੇ ਉੱਥੇ ਹੈਂਗ ਕਰ ਲਏ ਤੇ ਕੰਨ ਵੀ ਬਾਹਰ ਕੱਢੇ। ਸਾਰੀ ਦਸਤਾਰ ਇੱਥੋਂ ਮੀਂਹ ਦੇ ਨਾਲ ਪੈ ਪੈ ਕੇ ਗਿੱਲੀ ਹੋ ਗਈ ਸੀ। ਸੋ ਮੈਂ ਹੈਟ ਵੀ ਕੀਤੀ, ਬਟ ਫਿਰ ਵੀ ਕਵਰ ਇੱਥੇ ਗਿੱਲੀ ਹੋ ਗਿਆ ਫੇਸ ਫੂਸ ਸਾਰਾ ਕੁਝ। ਸੋ ਨਾਓ ਮੈਂ ਚਾਹ ਪੀ ਚੁੱਕੀ ਹਾਂ ਤੇ ਹੁਣ ਬਣਾਉਣੀ ਆ ਭਿੰਡੀਆਂ ਐਂਡ ਪਾਲਕ ਪਾ ਕੇ ਦਾਲ। ਸੋ ਤੁਹਾਨੂੰ ਦਿਖਾਲਦੀ ਹਾਂ। ਸੋ ਬਣਾਉਣੀ ਆ ਤੇ ਤੁਹਾਨੂੰ ਦਿਖਾਲਦੀ ਹਾਂ, ਫਿਰ ਬਾਅਦ ਚ ਜਾਣਾ ਮੈਂ ਬੱਚੇ ਪਿਕ ਕਰਨ। ਸੋ ਲਓ ਜੀ ਗਾਇਸ, ਫਟਾਫਟ ਮੈਂ ਮਿਲਦੀ ਹਾਂ ਤੁਹਾਨੂੰ, ਵਿਖਾਉਣੀ ਹਾਂ। ਓਕੇ, ਵੇਖ ਲਓ ਹੁਣ ਤੁਸੀਂ, ਆਹ ਦੇਖ ਲਓ।
ਸੋ ਲਓ ਜੀ ਗਾਇਸ, ਅੱਜ ਅਸੀਂ ਬਣਾਉਣ ਲੱਗੇ ਆ ਮਸਰ ਦੀ ਦਾਲ ਐਂਡ ਪਾਲਕ। ਸੋ ਮੈਂ ਦਾਲ ਨੂੰ ਐਕਚੁਅਲੀ ਬੋਇਲ ਧਰ ਦਿੱਤਾ ਹੈ already. Oh my God, so hot. So boil ਧਰ ਦਿੱਤਾ ਹੈ ਮੈਂ ਦਾਲ ਨੂੰ। ਸੋ ਇੱਥੇ ਪਾਲਕ ਵੀ ਮੈਂ ਵਾਸ਼ ਕਰ ਲਈ ਆ, ਬਸ ਇਹਨੂੰ ਕੱਟ ਕੇ ਬਾਅਦ ਵਿੱਚ ਐਡ ਕਰ ਲਈ ਆ ਹੁਣੇ 5 ਮਿੰਟ 'ਚ। ਸੋ ਇੱਥੇ ਮੇਰੀਆਂ ਭਿੰਡੀਆਂ ਵੀ ਹੋ ਚੁੱਕੀਆਂ ਆ ਵਾਸ਼, ਬਸ ਇਹਨਾਂ ਨੂੰ ਕੱਟ ਕੇ ਬਣਾਉਣੀਆਂ। ਤੇ ਇੱਧਰ ਮੈਂ ਆਟਾ ਗੁੰਨ ਲਿਆ। ਆਹ ਆਟਾ ਮੇਰਾ ਥੋੜ੍ਹਾ ਬਚਿਆ ਸੀ ਸਵੇਰ ਦਾ, ਐਕਚੁਅਲੀ ਕੱਲ੍ਹ ਦਾ, ਰਾਤ ਦਾ। ਸੋ ਮੈਂ ਕਿਹਾ ਰਹਿਣ ਦਿੰਦੀ ਹਾਂ, ਇਹਦਾ ਮੈਂ ਬਣਾ ਲੂੰਗੀ। ਸੋ ਲਓ ਜੀ, ਆਟਾ ਵੀ ਗੁੰਨ ਲਿਆ। ਸੋ ਚਲੋ ਹੁਣ ਲੱਗਦੇ ਆ ਕੰਮ ਨੂੰ। ਸੋ ਗਾਇਸ, ਜਦੋਂ ਬਣ ਜੂਗਾ ਸਾਰਾ ਕੁਛ ਤੇ ਤੁਹਾਨੂੰ ਦਿਖਾ ਦੂੰਗੀ। ਜਦੋਂ ਡਿਨਰ ਦੀ ਪਲੇਟ ਸਜਾਊਂਗੀ ਨਾ, ਤੇ ਤੁਸੀਂ ਓਬਵੀਅਸਲੀ ਦੇਖਦੇ ਹੁੰਦੇ ਹੋ ਨਾ। ਤੇ ਸੋ ਲਓ ਜੀ, ਬਣਾਉਂਦੇ ਹਾਂ ਅੱਜ ਦਾਲ ਐਂਡ ਪਾਲਕ। ਸੋ ਲਓ ਜੀ ਗਾਇਸ, ਇੱਥੇ ਮੇਰੀਆਂ ਭਿੰਡੀਆਂ ਵੀ ਚੋਪ ਹੋ ਗਈਆਂ ਏ। ਇੱਥੇ ਅਨੀਅਨ, ਟਮਾਟਰ, ਇਹ ਦੋ ਟਮਾਟਰ ਲਏ ਸੀ ਛੋਟੇ, ਸੋ ਤਿੰਨ ਚਾਰ ਲਈਆਂ ਸੀ ਗ੍ਰੀਨ ਚਿਲੀ। ਸੋ ਇੱਥੇ ਮੇਰੇ ਭਿੰਡੀਆਂ ਦਾ ਸਮਾਨ ਵੀ ਹੋ ਗਿਆ ਤੇ ਇੱਥੇ ਮੇਰਾ ਦਾਲ ਤੜਕਾ ਵੀ ਦਾ। ਇੱਥੇ ਮੈਂ onion, garlic, ginger and green chilli and ਥੋੜ੍ਹੀ ਜਿਹੀ ਪਾਲਕ ਜਿਹੜੀ ਸੀ ਨਾ, ਉਹ ਕੱਟ ਵੱਢ ਲਈ ਆ। ਸੋ ਫਰੈਸ਼ ਟਮਾਟਰ ਨਹੀਂ ਇਹਦੇ ਵਿੱਚ ਯੂਜ਼ ਕਰਨੇ, ਇਹਦੇ ਵਿੱਚ ਆਹ ਵਾਲੇ ਯੂਜ਼ ਕਰੂੰਗੀ। ਸੋ ਲਓ ਜੀ, ਇਹ ਸਾਰਾ ਸਮਾਨ ਹੋ ਗਿਆ ਤੇ ਇੱਧਰ ਲਾਉਣ ਲੱਗੀ ਹਾਂ ਕੜਾਹੀਆਂ। ਸੋ ਕੜਾਹੀ ਵੀ ਰੱਖ ਲਈ ਆ। ਸੋ ਫਟਾਫਟ ਇੰਨਾ ਮੈਂ ਸਮਾਨ ਬਣਾਉਂਦੀ ਆ, ਫਿਰ ਮਿਲਦੀ ਆ, ਕਿ ਟਾਈਮ ਹੋ ਜਾਂਦਾ ਬੱਚਿਆਂ ਨੂੰ ਪਿਕ ਕਰਨ ਦਾ। ਮੈਂ ਕਿਹਾ ਚੱਲ ਕੱਟਣ ਵੱਢਣ ਦਾ ਮੈਂ ਤੁਹਾਨੂੰ ਬਾਅਦ 'ਚੋਂ ਦਿਖਾਉਂਦੀ ਆ, ਪਹਿਲੇ ਮੈਂ ਕੱਟ ਵੱਢ ਕੇ ਹੁਣ ਦਿਖਾ ਲਿਆ। ਸੋ ਹੁਣ ਜਦੋਂ ਬਣ ਜੂਗਾ ਸਮਾਨ ਤੇ ਫੇਰ ਦਿਖਾ ਲੂੰਗੀ ਗਾਇਸ। ਸੋ ਲਓ ਜੀ ਗਾਇਸ, ਇੱਥੇ ਮੇਰੀ ਦਾਲ ਐਂਡ ਪਾਲਕ ਹੋ ਗਈ ਹੈ done. Wow, so yummy. And ਇੱਥੇ ਬਣਦੀਆਂ ਪਈਆਂ ਭਿੰਡੀਆਂ। ਸੋ ਐਕਚੁਅਲੀ ਨਾ ਭਿੰਡੀਆਂ ਨੂੰ ਮੈਂ ਪਹਿਲੇ ਫਰਾਈ ਕਰਕੇ ਕੱਢ ਲਿਆ ਟਿਸ਼ੂ 'ਚ, ਆਇਲ ਸਾਰਾ ਨਿਚੜ ਜੂਗਾ ਇਹਨਾਂ ਦਾ। ਸੋ ਲਓ ਜੀ ਗਾਇਸ, ਮੈਂ ਬਣਾ ਬਣੂ ਕੇ ਹੁਣ ਦੇਖੋ ਹਾਲ ਕੀ ਬਣਿਆ, ਭਿੰਡੀਆਂ ਬਣ ਚੁੱਕੀਆਂ ਆ ਤੇ ਦਾਲ ਤੇ ਪਾਲਕ ਵੀ ਬਣ ਚੁੱਕੀ। ਜਦੋਂ ਮੈਂ ਪਲੇਟ ਸਜਾਊਂਗੀ ਰਾਤ ਨੂੰ ਦਿਖਾ ਲੂੰਗੀ। ਹੁਣ ਹੋ ਗਿਆ ਬੱਚਿਆਂ ਦਾ ਟਾਈਮ, ਮੈਂ ਨਾ ਚੇਂਜ ਕਰਨ ਚੱਲੀ ਆ। ਤੇ ਆਹ ਇੱਥੇ ਮੈਂ ਬੱਚਿਆਂ ਦੇ ਖਾਣਾ ਪੀਣਾ ਕਰ ਲਿਆ ਪੈਕ। ਸੋ ਫਟਾਫਟ ਨਿਕਲਦੀ ਆ ਤੇ ਰਸਤੇ ਵਿੱਚ ਤੁਹਾਨੂੰ ਦਿਖਾਲਦੀ ਆ, ਠੀਕ ਆ ਗਾਇਸ? ਤੇ ਰਸਤੇ ਦਾ ਵਿਊ ਦਿਖਾਲਦੀ ਆ। ਹਜੇ ਵੀ ਥੋੜ੍ਹੀ ਥੋੜ੍ਹੀ ਮੀਂਹ ਪੈਣ ਡਿਆ, ਬਟ ਹੁਣ ਥੋੜ੍ਹਾ ਵੈਦਰ ਸਾਫ਼ ਹੋਇਆ। ਚਲੋ ਫਟਾਫਟ ਨਿਕਲਦੇ ਆ, ਮਿਲਦੇ ਆ ਤੁਹਾਨੂੰ ਗਾਇਸ। ਸੋ ਲਓ ਜੀ ਗਾਇਸ, ਅਸੀਂ ਬੈਠ ਚੁੱਕੇ ਹਾਂ ਟ੍ਰੇਨ ਤੇ, ਤੇ ਫਤਿਹ ਸਿੰਘ ਖਾਂਦਾ ਪਿਆ ਆਪਣੀ ਰੋਟੀ ਐਂਡ ਸਬਜ਼ੀ। ਸੋ ਤੇ ਗਰੁੱਪ we, you know, ਮੈਂ ਸਬਜ਼ੀ ਲੈ ਕੇ ਰੋਟੀ ਨਾ ਵਿੱਚੇ ਮੈਂ ਸਾਰਾ ਕੁਛ ਪਾ ਕੇ ਨਾ ਤੇ ਰੈਪ ਜਿਹੇ ਬਣਾ ਕੇ ਨਾ ਇਹਨਾਂ ਵਾਸਤੇ ਤੇ ਲੈ ਆਉਂਦੀ ਹੁੰਦੀ, ਤੇ ਫਿਰ ਇਹ ਟਾਈਮ ਲੱਗ ਜਾਂਦਾ ਨਾ, ਤੇ ਫਿਰ ਰਸਤੇ ਵਿੱਚ ਹੀ ਦੋਨੇ ਭਰਾ ਖਾ ਲੈਂਦੇ ਆ। ਸੋ ਕਦੀ ਚੌਲ, ਕਦੀ ਪਾਸਤਾ, ਕਦੀ ਮੈਗੀ, ਕਦੀ ਨਿਊਡਲ ਤੇ ਕਦੀ ਡਿਫਰੈਂਟ ਡਿਫਰੈਂਟ ਪ੍ਰਕਾਰ ਦੀਆਂ ਇਹਨਾਂ ਦਾ ਖਾਣਾ ਪੀਣਾ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ। ਸੋ ਲਓ ਜੀ ਗਾਇਸ, ਬੱਚੇ ਖਾਂਦੇ ਆ, ਕਰਦੇ ਆ ਇੰਜੋਏ ਤੇ ਮਿਲਦੇ ਆ ਅਸੀਂ ਤੁਹਾਨੂੰ ਰਸਤੇ ਵਿੱਚ ਘਰ ਜਾ ਕੇ। Did you like it? Ah, my baby, my cutie cutie, ਆਈ ਆਈ ਆਈ, my baby. Fateh Singh ਦਾ ਚੱਲਦਾ ਪਿਆ ਨਾਲੇ ਨਾਲ ਖਾਣਾ ਤੇ ਨਾਲੇ ਨਾਲ ਫਨ। ਤੇ ਮੈਂ ਕਿਹਾ ਚੁੱਪ ਕਰਕੇ ਖਾ ਲਾ, ਤੇ ਗਰੁੱਪ ਦੇਖਣ ਡਿਆ, ਕਹਿੰਦਾ ਸਾਰੇ ਜਣੇ ਦੇਖਣ ਡਏ ਮੈਨੂੰ। ਮੈਂ ਕਿਹਾ ਚੁੱਪ ਕਰਕੇ ਖਾ ਲਾ ਹੁਣ। ਨੀ ਭੈਣੋ, ਰਸਤਾ ਤੇ ਦੇ ਦਿਓ ਸਾਨੂੰ ਜਾਣ ਦਾ, ਸਾਰਾ ਸਾਰਾ ਰਸਤਾ ਮੱਲ ਕੇ ਬਹਿ ਗਈਆਂ। ਸੋ ਗਾਇਸ, ਫਾਈਨਲੀ ਪਹੁੰਚ ਗਏ ਆ ਘਰ ਤੇ ਅੱਜ ਜਨਾਨੀਆਂ ਜੀਆਂ ਉੱਥੇ ਬਹਿ ਕੇ ਇੱਕ ਦੂਜੇ ਲੜਨ ਡਈਆਂ ਖਲੋ ਕੇ। ਸੋ ਸਾਨੂੰ ਰਸਤਾ ਨਹੀਂ ਦੇਣ ਦੀਆਂ। ਮੈਂ ਕਿਹਾ ਰਸਤਾ ਤੇ ਦਿਓ ਸਾਨੂੰ, ਅਸੀਂ ਤੇ ਪਹੁੰਚੀਏ ਘਰ। ਸੋ ਫਾਈਨਲੀ ਪਹੁੰਚੇ ਆਂ ਘਰ ਤੇ ਪੀਂਦੇ ਆ ਕੱਪ ਆਫ ਟੀ ਤੇ ਦਿੰਦੇ ਆ ਬੱਚਿਆਂ ਨੂੰ ਡਿਨਰ। ਸੋ ਲਓ ਜੀ ਗਾਇਸ, ਬੱਚੇ ਆ ਗਏ ਆ ਘਰ। ਫਤਿਹ, ਹੈਲੋ ਗਾਇਸ ਕਰ ਦੋ।
Hello guys, welcome back to the channel.
Good boy. ਸੋ ਲਓ ਜੀ ਗਾਇਸ, ਬੱਚੇ ਥੱਕ ਗਏ ਸੀ ਤੇ ਕੱਪੜੇ ਵਗੈਰਾ ਚੇਂਜ ਕਰ ਲਏ ਤੇ ਹੁਣ ਕਹਿੰਦੇ ਸਾਨੂੰ ਫੇਰ ਲੱਗੀ ਭੁੱਖ, ਤੇ ਮੈਂ ਕਿਹਾ ਚੱਲ ਇੱਕ ਇੱਕ ਪ੍ਰਸ਼ਾਦਾ ਛਕ ਲਓ। ਸੋ ਮੈਂ ਭਿੰਡੀਆਂ ਬਣਾ ਗਈ ਸੀ, ਨਾਲ ਦਾਲ ਤੇ ਪਾਲਕ ਬਣਾਈ ਸੀ। ਸੋ ਲਓ ਜੀ ਗਾਇਸ, ਇੱਥੇ ਡਿਨਰ ਹੋ ਗਿਆ ਤਿਆਰ ਹੈ, ਪਲੇਟਾਂ ਸੱਜ ਕੇ ਹੋ ਗਈਆਂ ਤਿਆਰ ਤੇ ਬੱਚੇ ਖਾਂਦੇ ਆ ਤੇ ਕਰਦੇ ਆ ਇੰਜੋਏ ਤੇ ਫਿਰ ਇਹਨਾਂ ਨੇ ਜਾਣਾ ਸਵੇਰ ਨੂੰ ਸਕੂਲੇ ਤੇ ਮੈਂ ਕਿਹਾ ਫਟਾਫਟ ਖਾ ਲਓ। ਸੋ ਗਾਇਸ, ਆਹ ਮੇਰੀਆਂ ਭਿੰਡੀਆਂ ਬਣੀਆਂ ਆ। ਜੇ ਭਿੰਡੀਆਂ ਕਿੱਦਾਂ ਬਣੀਆਂ, ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਮੈਨੂੰ ਕਿ ਮੈਂ ਕਿੱਦਾਂ ਕਿੱਦਾਂ ਦਾ ਯੰਮੀ ਫੂਡ ਜਾਂ ਟੇਸਟੀ ਫੂਡ ਆ, ਦੱਸ ਦਿਆ ਕਰੋ, ਮੈਨੂੰ ਵੀ ਹੌਸਲਾ ਮਿਲਦਾ ਰਹਿੰਦਾ। ਸੋ ਲਓ ਜੀ ਗਾਇਸ, ਇੱਥੇ ਡਿਨਰ ਬਣ ਕੇ ਹੋ ਗਿਆ ਤਿਆਰ ਤੇ ਸੱਜ ਕੇ ਤੇ ਇੱਥੇ ਕਰਦੇ ਆ ਸਾਰਿਆਂ ਨੂੰ good night. Bye bye guys, look after yourself. ਤੇ ਇੱਥੇ ਹਨੇਰਾ ਵੀ ਹੋ ਗਿਆ ਤੇ ਬੱਚਿਆਂ ਨੂੰ ਮੈਂ ਕਿਹਾ ਚਲੋ ਵੜ ਜਾਓ ਹੁਣ ਤੁਸੀਂ ਬੈੱਡਾਂ 'ਚ, ਕਿ ਹਨੇਰਾ ਹੋ ਗਿਆ, ਡਾਰਕ ਹੋਣ ਲੱਗਾ ਆ। ਸੋ 8 ਵੱਜ ਗਏ ਐਕਚੁਅਲੀ, 8, 8:30 ਦਾ ਟਾਈਮ ਆ, ਬਟ ਥੋੜ੍ਹਾ ਥੋੜ੍ਹਾ ਜਿਹਾ ਚਾਨਣ ਲੱਗਣ ਡਿਆ, ਬਟ ਫਿਰ ਵੀ ਹਨੇਰਾ ਹੋ ਚੁੱਕਾ, ਬੈੱਡ ਟਾਈਮ ਬੱਚਿਆਂ ਦਾ ਹੋ ਗਿਆ। ਸਵੇਰੇ ਸਕੂਲ ਜਾਣਾ ਹੁੰਦਾ ਤੇ ਮੈਂ ਕਿਹਾ ਰੈਸਟ ਮਿਲ ਜਾਂਦੀ, ਇਸ ਤਰ੍ਹਾਂ ਬੱਚਿਆਂ ਨੂੰ ਫਿਰ ਰੈਸਟ ਨਹੀਂ ਮਿਲਦੀ। ਸੋ ਲਓ ਜੀ guys, good night, have a lovely day, lovely sleep. Bye guys, look after yourself, bye.